ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕਰਨ ਲੱਗੀ ਬਾਈ ਬ੍ਰੈਸਟ ਵਾਲਿਆਂ ਦੀਆਂ ਮੋਢੇ ਦੀ ਕੱਟ ਪਾਉਣ ਤੇ ਪਲੇਟਾਂ ਦੇ ਨਿਸ਼ਾਨ ਲਗਾਉਣ ਦੱਸਾਂਗੀ। ਇਹਦਾ ਆਪਾਂ ਮੋਢਾ ਰੱਖਾਂਗੇ, ਸੌਰੀ ਤੀਰਾ ਰੱਖਾਂਗੇ ਆਪਾਂ 6.5, ਕਿਉਂਕਿ ਇਹਦਾ ਆਪਾਂ ਗਲਾ ਡੀਪ ਨਹੀਂ ਰੱਖਣਾ। ਇਹਦਾ ਗਲਾ ਆਪਾਂ ਰੱਖਣਾ ਟੋਟਲ 5 ਇੰਚ। ਪਿਛਲਾ ਗਲਾ ਆਪਾਂ 5 ਇੰਚ ਰੱਖਾਂਗੇ। ਇਸ ਕਰਕੇ ਆਪਾਂ ਇਹਦਾ ਜਿਹੜਾ ਹੋਇਆ ਤੀਰਾ ਆਪਾਂ 6.5 ਰੱਖਾਂਗੇ। ਅਗਰ ਡੀਪ ਰੱਖਦੇ ਤਾਂ ਫਿਰ ਆਪਾਂ 6 ਰੱਖਦੇ। ਇੱਥੋਂ ਵੀ 6.5। ਲੰਬਾਈ ਰੱਖਾਂਗੇ ਆਪਾਂ 7 ਇੰਚ। ਆਪਾਂ ਹਰੇਕ ਕਸਟਮਰ ਦੇ ਜਿਹੜਾ ਮੋਢੇ ਦੀ ਲੰਬਾਈ ਹੈ ਨਾ, ਉਹ ਸੇਮ 7 ਇੰਚ ਹੀ ਰੱਖਦੇ ਹਾਂ, ਕਿਉਂਕਿ ਮੋਢੇ ਦੀ ਲੰਬਾਈ ਇਧਰੋਂ ਵੱਧਦੀ ਹੈ, ਇਧਰੋਂ ਨਹੀਂ। ਇੱਥੋਂ ਰੱਖਾਂਗੇ ਆਪਾਂ ਛਾਤੀ। ਜਿੰਨੀ ਵੀ ਕਸਟਮਰ ਦੀ ਛਾਤੀ ਹੈ, ਉਹਦੇ ਵਿੱਚ ਆਪਾਂ ਹਾਫ ਇੰਚ ਐਕਸਟਰਾ ਰੱਖਾਂਗੇ, ਠੀਕ ਹੈ। ਇਸ ਤੋਂ ਬਾਅਦ ਆਪਾਂ ਮੋਢੇ ਦੇ ਕਾਟਾ ਪਾਵਾਂਗੇ। ਇਹ ਪਾਵਾਂਗੇ ਆਪਾਂ ਫਰੰਟ ਕਾਟ ਆਪਾਂ 1 ਇੰਚ ਦੀ ਪਾਵਾਂਗੇ। ਤੇ ਜਿਹੜੀ ਬੈਕ ਵਾਲੀ ਆ, ਉਹ ਪਾਵਾਂਗੇ ਆਪਾਂ 2 ਇੰਚ ਦੀ। ਕਿਉਂਕਿ ਇਹਨਾਂ ਦੀ ਛਾਤੀ ਵੀ ਹੈਵੀ ਹੈ ਨਾ, ਇਹਦੇ ਕਰਕੇ ਆਪਾਂ 2 ਇੰਚ ਦੀ ਕਾਟ ਪਾਈ ਹੈ, ਕਿਉਂਕਿ ਜਿਹੜੀ ਜੇ ਇਹਦੇ ਕਰਕੇ ਪਿੱਛੋਂ ਖਿੱਚਣਾ ਪਵੇ।